ਇੱਕ ਵਾਰੀ ਵੀ ਦਰਦ ਨਹੀਂ ਮਹਿਸੂਸ ਕਰਦੇ ਆਪਣੇ ਅੰਦਰ ਕਿ ਅਸੀਂ ਆਪਣੀ ਜ਼ਬਾਨ ਤੋਂ ਦੂਰ ਜਾ ਰਹੇ ਹਾਂ। ਲੱਲੇ ਪੈਰ ਬਿੰਦੀ ਦਾ ਮਤਲਬ ਭੁੱਲ ਗਿਆ ਲੋਕਾਂ ਨੂੰ। ਤੇ ਲੱਲੇ ਪੈਰ ਬਿੰਦੀ ਹੈ, ਉਹਦਾ ਕੋਈ ਮਤਲਬ ਹੈ। ਔਰ ਇਹਦੇ ਵਿੱਚ ਦੇਖੋ, ਆਪਣੇ ਬੋਲਚਾਲ ਦੀ ਭਾਸ਼ਾ ਦੇ ਵਿੱਚ ਵੇਖੀਏ, ਣਾਣਾ ਖਤਮ ਹੋ ਗਿਆ ਸ਼ਹਿਰਾਂ 'ਚ। ਣਾਣਾ ਨਹੀਂ ਬੋਲਦੀਆਂ ਕੁੜੀਆਂ ਸਪੈਸ਼ਲੀ ਅੱਜ ਕੱਲ। ਕਨੌੜਾ ਖਤਮ ਹੋ ਗਿਆ। ਲੱਲੇ ਪੈਰ ਬਿੰਦੀ ਦਾ ਮਤਲਬ ਭੁੱਲ ਗਿਆ ਲੋਕਾਂ ਨੂੰ। ਮੂਲੀ ਨਹੀਂ ਹੁੰਦੀ ਮੂਲੀ, ਲੱਲੇ ਪੈਰ ਬਿੰਦੀ ਹੈ। ਪੈਲੀ 'ਚ ਜਾਣਾ ਸੀ, ਪੈਲੀ 'ਚ ਗੇੜਾ ਮਾਰਨ ਗਏ। ਪੈਲੀ ਨਹੀਂ ਕਹਿੰਦੇ, ਪੈਲੀ। ਅਸੀਂ ਪੈਲੀ 'ਚ ਗਏ ਸੀ ਆਪਣੀ। ਪੈਲੀ ਨਹੀਂ ਹੁੰਦੀ, ਪੈਲੀ। ਲੱਲੇ ਲੱਲੇ ਪੈਰ ਬਿੰਦੀ ਹੈ, ਉਹਦਾ ਕੋਈ ਮਤਲਬ ਹੈ। ਸੋ ਇਦਾਂ ਹੀ ਣਾਣਾ ਖਤਮ ਹੋ ਗਿਆ। ਕਣਕ ਨਹੀਂ ਕਹਿੰਦੀਆਂ ਕੁੜੀਆਂ, ਕਣਕ। ਪਾਣੀ ਪੀਣਾ। ਫਿਰ ਕਹਿੰਦੀ ਜ਼ਬਾਨ ਨੂੰ ਅਸਰ ਪੈ ਰਿਹਾ ਹਰ ਚੀਜ਼ ਦਾ। ਹੁਣ ਕਨੌੜਾ ਮੈਂ ਕਿਹਾ ਖਤਮ ਹੋ ਗਿਆ। ਫੌਜੀ ਨਹੀਂ ਕਿਹਾ ਜਾਂਦਾ, ਫੌਜੀ। ਕੌਲੀ ਨਹੀਂ ਕਿਹਾ ਜਾਂਦਾ, ਕੋਲੀ। ਪੌੜੀਆਂ ਨਹੀਂ ਕਹਿ ਸਕਦੀਆਂ, ਪੌੜੀ। ਤੇ ਫੌਜੀ ਨੇ ਪੌੜੀ 'ਚ ਬਹਿ ਕੇ ਕੋਲੀ 'ਚ ਪਾ ਕੇ ਚੌਲ ਖਾਧੇ, ਫਿਰ ਤੌਲੀਏ ਨਾਲ ਹੱਥ ਪੂੰਝ ਲਏ। ਨਾ ਤੌਲੀਆ ਕਹਿਣਾ ਆਉਂਦਾ, ਨਾ ਕੌਲੀ, ਨਾ ਚੌਲ। ਸੋ ਇਸ ਜ਼ਬਾਨ ਦਾ ਇਹ ਮਤ ਸੋਚੋ ਕਿ ਇੱਕ ਇੱਕ ਸ਼ਬਦ ਦਾ, ਇੱਕ ਇੱਕ ਮਾਤਰਾ ਦਾ ਨੁਕਸਾਨ ਹੋ ਰਿਹਾ। ਡੇ ਬਾਈ ਡੇ ਇੱਕ ਇੱਕ ਇੱਟ ਜਦੋਂ ਟੁੱਟਦੀ ਹੈ ਤੇ ਕੰਧ ਢਹਿ ਜਾਂਦੀ ਹੁੰਦੀ, ਕੰਧ ਫਿਰ ਖੜੀ ਨਹੀਂ ਰਹਿੰਦੀ। ਇੱਕ ਇੱਕ ਇੱਟ ਹੀ ਡਿੱਗਦੀ ਹੁੰਦੀ ਹੈ, ਕੰਧ ਢਹਿ ਜਾਂਦੀ ਹੁੰਦੀ ਹੈ। ਯਾਦ ਰੱਖਿਓ, ਕੰਧ ਤੁਹਾਡੇ ਹੱਥਾਂ 'ਚ ਹੈ। ਜੇ ਤੁਹਾਡੇ ਟਾਈਮ 'ਚ, ਤੁਹਾਡੇ ਦੌਰ 'ਚ ਕੰਧ ਡਿੱਗੀ, ਤੁਹਾਨੂੰ ਆਉਣ ਵਾਲੇ ਸਮੇਂ ਨੇ ਕਦੇ ਮਾਫ ਨਹੀਂ ਕਰਨਾ। ਇਹ ਕੰਧ ਬਚਾ ਲਓ, ਆਪਣੇ ਆਪਣੇ ਹਿੱਸੇ ਦੀ ਇੱਟ ਬਚਾ ਲਓ। ਦਾ ਵੀ ਨਹੀਂ, ਮੈਂ ਦੇਖਿਆ ਅੱਜ ਕੱਲ੍ਹ ਟੀਚਰਸ ਵੀ ਨਹੀਂ ਸਹੀ ਤਰ੍ਹਾਂ ਪੜ੍ਹਾ ਰਹੇ। ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਜਿਹੜੇ ਪੰਜਾਬੀ ਪੜ੍ਹਾਉਂਦੇ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।